ਨਮਸਕਾਰ ਜੀ। ਅੱਜ ਮੇਰਾ ਜਿਹੜਾ ਲਾਈਵ ਹੋਣ ਦਾ ਕਾਰਨ ਇਹ ਹੈ ਕਿ ਸਾਡੇ ਗੜਸ਼ੰਕਰ ਦੇ ਵਿੱਚ ਐਮਐਲਏ ਸਾਹਿਬ ਵੱਲੋਂ ਬੜਾ ਵੱਡਾ ਦਾਅਵਾ ਤੇ ਐਲਾਨ ਹਰ ਜਗ੍ਹਾ ਕੀਤਾ ਜਾਂਦਾ ਹੈ ਕਿ ਅਸੀਂ ਜਿਹੜਾ ਨਸ਼ਾ ਖਤਮ ਕਰ ਦਿੱਤਾ ਗੜਸ਼ੰਕਰ ਦੇ ਵਿੱਚੋਂ, ਹਲਕਾ ਗੜਸ਼ੰਕਰ ਜਿਹੜਾ ਹੈ ਤੋਂ ਸਫਾਇਆ ਕਰ ਦਿੱਤਾ ਹੈ, ਦਿਨਵਾਲ ਪਿੰਡ ਚੋਂ ਸਫਾਇਆ ਕਰ ਦਿੱਤਾ ਹੈ ਨਸ਼ੇ ਦਾ। ਔਰ ਇਹਨਾਂ ਦੀ ਪੋਲ ਆਪਣੇ ਆਪ ਕੱਲ ਖੁੱਲ ਗਈ ਹੈ। ਦਿਨਵਾਲ ਇਹਨਾਂ ਦੇ ਘਰ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਦੋ ਤਿੰਨ ਦਿਨ ਪਹਿਲੇ ਪਹਿਲੇ ਤਾਂ ਇੱਕ ਪੱਤਰਕਾਰ ਨੇ ਉੱਥੇ ਘੱਟੋ ਘੱਟ ਦਸ ਮੁੰਡੇ ਜਿਹੜੇ ਨਸ਼ੇ 'ਚ ਧੁੱਤ ਪਏ ਹੋਏ ਉਹਨਾਂ ਨੇ ਪਕੜੇ ਔਰ ਉਹਨਾਂ ਦੀਆਂ ਵੀਡੀਓਜ਼ ਬਣਾਈਆਂ। ਉਸ ਤੋਂ ਬਾਅਦ ਉੱਥੇ ਮੈਂ ਵੀ ਦੱਸਣਾ ਚਾਹੁੰਦੀ ਹਾਂ, ਕੱਲ ਇੱਕ ਪੈਂਤੀ ਸਾਲ ਦਾ ਰੁੜਕੀ ਦਾ ਨੌਜਵਾਨ ਜਿਹੜਾ ਹੈ ਉਹ ਉਹਦੀ ਲਾਸ਼ ਮਿਲੀ ਹੈਗੀ ਹੈ ਔਰ ਪੁਲਿਸ ਵਾਲੇ ਉਹ ਲਾਸ਼ ਹਸਪੀਟਲ ਵਾਲੇ ਜਿਹੜੇ ਚੁੱਕ ਕੇ ਲੈ ਕੇ ਗਏ ਹੈ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਝੂਠੀ ਸਰਕਾਰ ਹੈ ਔਰ ਇਹਨਾਂ ਦੇ ਝੂਠੇ ਲੋਕ ਦਾਅਵੇ ਕਰਦੇ ਨੇ ਕਿ ਹਰ ਮੰਚ ਤੋਂ ਕਿ ਅਸੀਂ ਨਸ਼ਾ ਖਤਮ ਕਰ ਦਿੱਤਾ, ਸਫਾਇਆ ਕਰ ਦਿੱਤਾ। ਅੱਜ ਗੜਸ਼ੰਕਰ ਦੇ ਵਿੱਚ ਜਿੰਨਾ ਬੁਰਾ ਹਾਲ ਹੈ ਨਸ਼ੇ ਦਾ, ਮੈਨੂੰ ਲੱਗਦਾ ਹੈ ਕਿ ਪਹਿਲੇ ਕਦੀ ਵੀ ਨਹੀਂ ਰਿਹਾ। ਔਰ ਮੈਂ ਇਹ ਗੱਲ ਕਹਿਣਾ ਚਾਹਨੀ ਆ ਕਿ ਕਾਲੇ ਨੂੰ ਚਿੱਟਾ ਔਰ ਦਿਨ ਨੂੰ ਜਿਹੜਾ ਰਾਤ ਨੂੰ ਦਿਨ ਤੇ ਝੂਠ ਨੂੰ ਸੱਚ ਬਣਾ ਕੇ ਕਿੱਦਾਂ ਪੇਸ਼ ਕਰਨਾ ਹੈ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਵਾਲੇ ਲੋਕਾਂ ਤੋਂ ਬੈਟਰ, ਇਹਨਾਂ ਦੇ ਨੇਤਾਵਾਂ ਤੋਂ ਬੈਟਰ ਜਿਹੜਾ ਮੈਨੂੰ ਲੱਗਦਾ ਨਹੀਂ ਕਿਸੇ ਕੋਲ ਕਲਾਕਾਰੀ ਹੋਵੇ। ਔਰ ਅੱਜ ਰੋੜੀ ਸਾਹਿਬ, ਤੁਹਾਨੂੰ ਵੀ ਸਾਡਾ ਸਵਾਲ ਹੈਗਾ ਕਿ ਤੁਸੀਂ ਦਾਅਵੇ ਤਾਂ ਕੀਤੇ, ਪਰ ਤੁਹਾਡੇ ਘਰ ਤੋਂ ਸਿਰਫ ਸਵਾ ਕਿਲੋਮੀਟਰ ਵੀ ਨਹੀਂ ਪੈਂਦਾ ਹੈਗਾ ਜਿੱਥੇ ਇਹ ਡੈਥ ਹੋਈ ਔਰ ਨਸ਼ਾ ਹੁੰਦਾ ਹੈ, ਤੇ ਤੁਸੀਂ ਘੁੰਮ ਰਹੇ ਸੀ ਹਲਕੇ ਦੇ ਵਿੱਚ ਹੀ, ਤੁਹਾਨੂੰ ਤਾਂ ਆਪ ਆਉਣਾ ਚਾਹੀਦਾ ਸੀ ਉੱਥੇ ਹਾਲਾਤ ਦੇਖਣ ਵਾਸਤੇ। ਵੈਸੇ ਤਾਂ ਜਿਹੜੀ ਕਿਸੇ ਨੇ ਛਿੱਕ ਵੀ ਮਾਰੀ ਹੋਵੇ ਗੜਸ਼ੰਕਰ ਦੇ ਵਿੱਚ ਤਾਂ ਤੁਸੀਂ ਥਾਣੇ ਦੇ ਵਿੱਚ ਇਹੋ ਜਿਹਾ ਸਿਸਟਮ ਫਿੱਟ ਕੀਤਾ ਹੋਇਆ ਕਿ ਮੇਰੇ ਤੋਂ ਬਗੈਰ ਪੱਤਾ ਨਹੀਂ ਹਿੱਲਣਾ, ਤਾਂ ਲਾਸ਼ ਵੇਲੇ ਵੀ ਉੱਥੇ ਆਣਾ ਸੀਗਾ। ਤੁਸੀਂ ਜਦੋਂ ਸੱਤਾ ਤੋਂ ਬਾਹਰ ਸੀਗੇ, ਤੁਸੀਂ ਬੜੇ ਡਰਾਮੇ ਕਰਦੇ ਸੀ, ਤੁਸੀਂ ਤੀਜੇ ਦਿਨ ਉੱਥੇ ਪਹੁੰਚੇ ਹੁੰਦੇ ਸੀ, ਨਸ਼ਾ ਵਿਕਦਾ ਹੈਗਾ। ਹੁਣ ਤੁਹਾਨੂੰ ਦਿਖਣਾ ਬੰਦ ਹੋ ਗਿਆ। ਕਿਹੜੀ ਪੱਟੀ ਬੰਨ ਲਈ ਹੈ ਕਿ ਤੁਸੀਂ ਅੱਖਾਂ ਦੇ ਉੱਤੇ? ਭਾਈ ਸਾਹਿਬ, ਇਹ ਝੂਠ ਦਾ ਪ੍ਰਚਾਰ ਕਰਨਾ ਤੁਸੀਂ ਬੰਦ ਕਰੋ। ਔਰ ਨਾਲ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਨਸ਼ਾ ਛੁਡਾਓ ਕੇਂਦਰ ਜਿਹੜੇ ਹੈ ਉਹ ਕੋਈ ਇੱਕਾ ਦੁੱਕਾ ਸ਼ੁਰੂਆਤ ਹੋਈ ਵੀ ਹੈ ਸਾਡੇ ਹਲਕੇ ਦੇ ਵਿੱਚ, ਤਾਂ ਮਾਲਪੁਰ ਦੇ ਵਿੱਚ ਜੋ ਰੌਲਾ ਪੈਂਦਾ ਹੈ ਕਿ ਇੱਕ ਜਿਹੜਾ ਇੱਕ ਅੱਧਾ ਜੋ ਸ਼ੁਰੂ ਹੋਇਆ ਉਹ ਦਸ ਲੱਖ ਰੁਪਏ ਦਾ ਰੌਲਾ ਪੈਂਦਾ ਹੈਗਾ। ਤੀਸਰੀ ਗੱਲ ਮੈਂ ਨਾਲ ਕਹਿਣਾ ਚਾਹਾਂਗੀ ਕਿ ਇੰਨੇ ਵਧੀਆ ਇੱਥੇ ਅਫਸਰ ਲਾਏ ਜਾਂਦੇ ਆ ਜਿਹੜੇ ਸ਼ਰੇਆਮ ਫੜੇ ਜਾਂਦੇ ਆ ਔਰ ਫਿਰ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਨਾਲ ਇਹ ਗੱਲ ਕਵਾਂਗੀ ਕਿ ਅੱਜ ਜੋ ਹਾਲਾਤ ਨੇ ਗੜਸ਼ੰਕਰ ਦੇ ਵਿੱਚ, ਇਹ ਇਸ ਕਾਰਨ ਨਹੀਂ ਹੋ ਰਹੇ, ਇਹ ਸਰਕਾਰ ਦੀ ਨਲਾਇਕੀ ਕਰਕੇ ਹੋ ਰਹੇ ਹੈ। ਕਿ ਕਿੱਦਾਂ ਹੋ ਸਕਦਾ ਹੈ ਕਿ ਇੱਕ ਬੰਦਾ ਬਲਾਚੌਰ ਹਲਕੇ ਦਾ, ਜਿਹੜਾ ਕਿ ਡੀਐਸਪੀ ਦਫ਼ਤਰ ਦੇ ਵਿੱਚ ਕੋਈ ਦੋ ਸਾਲ ਤੋਂ ਬੈਠਾ ਹੈ, ਡੇਢ ਦੋ ਸਾਲ ਤੋਂ ਬੈਠਾ ਹੈ, ਉਹ ਜਿੰਨੇ ਲੋਕ ਨਸ਼ਾ ਜਿਹੜਾ ਵੇਚਦੇ ਨੇ ਸਾਡੇ ਇਲਾਕੇ ਦੇ ਵਿੱਚ, ਉਹਨਾਂ ਦਾ ਕਿੰਗ ਪਿਨ ਬਣ ਕੇ ਉਹ ਬੈਠਾ ਹੋਇਆ, ਉਹ ਰੈਗੂਲੇਟਰ ਬਣ ਕੇ ਬੈਠਾ ਹੋਇਆ। ਉਹਨੇ ਦੇਖਣਾ ਹੁੰਦਾ ਹੈ ਕਿ ਕਿਹੜੇ ਪਾਸਿਓਂ ਪੈਸੇ ਆਉਂਦੇ, ਕਿਹੜੇ ਪਾਸਿਓਂ ਨਹੀਂ। ਤੇ ਜਿਹੜੇ ਬੰਦੇ ਨਸ਼ਾ ਵੇਚਣਾ ਬੰਦ ਕਰ ਦਿੰਦੇ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਪ੍ਰਤਾੜਿਤ ਕੀਤਾ ਜਾਂਦਾ, ਬੁਲਾ ਕੇ ਜੁੱਤੀਆਂ ਮਾਰੀਆਂ ਜਾਂਦੀਆਂ ਪੁਲਿਸ ਵੱਲੋਂ ਕਿ ਤੁਸੀਂ ਜਿਹੜਾ ਨਸ਼ਾ ਵੇਚ ਕਿਉਂ ਨਹੀਂ ਰਹੇ, ਸਾਨੂੰ ਸਾਡਾ ਹਿੱਸਾ ਦਿਓ, ਤੁਸੀਂ ਬੰਦ ਕਿਉਂ ਕਰ ਦਿੱਤਾ, ਔਕੜ ਕੀ ਆ ਰਹੀ ਹੈ, ਸਾਨੂੰ ਇਹ ਦੱਸੋ। ਔਰ ਉਹ ਬੰਦਾ ਦਿਨ ਰਾਤ ਸੱਤਾਧਾਰੀ ਲੋਕਾਂ ਦੇ ਘਰ ਸਵੇਰੇ ਜਦੋਂ ਆਂਦਾ ਬਲਾਚੌਰ ਤੋਂ ਉਦੋਂ ਵੀ, ਸ਼ਾਮੀ ਜਦੋਂ ਜਾਂਦਾ ਹੈ ਉਦੋਂ ਵੀ ਉੱਥੇ ਬਕਾਇਦਾ ਹਾਜ਼ਰੀ ਭਰ ਕੇ ਜਾਂਦਾ ਹੈ। ਸੋ ਇਹ ਕਿੱਦਾਂ ਹੋ ਸਕਦਾ ਹੈ ਕਿ ਜਿਹੜੇ ਸੱਤਾ ਦੇ ਵਿੱਚ ਬੈਠੇ ਲੋਕ ਨੇ, ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਹੈ ਕਿ ਇਸ ਤਰੀਕੇ ਦੇ ਨਾਲ ਨਸ਼ਾ ਵਿਕ ਰਿਹਾ? ਅੱਜ ਜਿਹੜਾ ਨਸ਼ੇ ਦੀ ਹਾਲਾਤ ਹੈ ਸਾਡੇ ਹਲਕੇ ਦੇ ਵਿੱਚ, ਪਿਛਲੀ ਕਿਸੇ ਸਰਕਾਰ ਵੇਲੇ ਇੰਨਾ ਭੈੜਾ ਹਾਲ ਨਹੀਂ ਰਿਹਾ। ਔਰ ਮੈਂ ਇਹ ਗੱਲ ਕਹਿਣਾ ਚਾਹਨੀ ਆ ਕਿ ਸਾਡੇ ਇਲਾਕੇ ਦੇ ਵਿੱਚ ਨਸ਼ਾ ਅੱਗੇ ਨਾਲੋਂ ਕਿਤੇ ਜ਼ਿਆਦਾ ਹੋ ਗਿਆ। ਮੈਂ ਪਿਛਲੇ ਡੇਢ ਸਾਲ ਦੇ ਵਿੱਚ ਕੋਈ ਚੌਵੀ ਸਾਲ, ਕੋਈ ਪੱਚੀ ਸਾਲ, ਕੋਈ ਛੱਬੀ ਸਾਲ, ਕੋਈ ਅਠਾਈ ਸਾਲ, ਕੋਈ ਪੈਂਤੀ ਸਾਲ, ਕੋਈ ਬਾਈ ਸਾਲ, ਕੋਈ ਅਠਾਰਾਂ ਸਾਲ, ਪਤਾ ਨਹੀਂ ਕਿੰਨੇ ਕੁ ਬੱਚਿਆਂ ਦੇ ਅਫਸੋਸ ਕਰ ਆਈ ਹੋਈਆਂ। ਔਰ ਜਿਹੜਾ ਹਲਕਾ ਵਿਧਾਇਕ, ਉਹਨਾਂ ਨੂੰ ਇਸ ਗੱਲ ਤੋਂ ਦੇ ਪ੍ਰਚਾਰ ਤੋਂ ਵਿਹਲ ਨਹੀਂ ਹੈ ਕਿ ਮੈਂ ਜਿਹੜਾ ਨਸ਼ਾ ਖਤਮ ਕਰ ਦਿੱਤਾ। ਭਾਈ ਸਾਹਿਬ, ਮੈਨੂੰ ਲੱਗਦਾ ਹੈ ਕਿ ਅਗਲੀ ਵਾਰੀ ਜਦੋਂ ਮੈਂ ਅਫਸੋਸ ਕਰਕੇ ਆਵਾਂ, ਖੁਦਾ ਨਾ ਕਰੇ ਮੈਨੂੰ ਕਰਨਾ ਪਵੇ, ਪ੍ਰਮਾਤਮਾ ਨਾ ਕਰੇ ਕਿਸੇ ਦੇ ਘਰ ਦੇ ਵਿੱਚ ਇਹੋ ਜਿਹਾ ਭਾਣਾ ਜਿਹੜਾ ਸਰਕਾਰਾਂ ਦੀ ਨਲਾਇਕੀ ਕਰਕੇ ਵਰਤੇ, ਪਰ ਮੈਨੂੰ ਲੱਗਦਾ ਮੈਂ ਹਰ ਵਾਰੀ ਤੁਹਾਨੂੰ ਇਨਫੋਰਮ ਜ਼ਰੂਰ ਕਰਾਂ ਫੇਸਬੁੱਕ ਲਾਈਵ ਹੋ ਕੇ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਜਿਹੜੇ ਘਰ ਬਰਬਾਦ ਹੋ ਰਹੇ ਉਹ ਕਿਸ ਤਰੀਕੇ ਦੇ ਨਾਲ ਹੋ ਰਹੇ, ਔਰ ਤੁਸੀਂ ਝੂਠੇ ਦਾਅਵੇ ਜਿਹੜੇ ਹੈ ਲੋਕਾਂ ਦੇ ਸਾਹਮਣੇ ਪੇਸ਼ ਕਰਨੇ ਬੰਦ ਕਰੋ। ਜੈ ਹਿੰਦ।
India Crime News, जुल्म के खिलाफ जंग। आप देख रहे हैं India Crime News.